ਲੈਣ ਦੀ ਤਿਆਰੀ ਮੁਕੰਮਲ ਹੋਈ, ਇਹਦੇ ਬਾਰੇ ਕੀ ਕਹਿਣਾ?
ਸਾਡੀਆਂ ਅੱਜ ਸਾਰੀ ਰਿਹਰਸਲ ਹੋ ਰਹੀ ਹੈ ਤੇ ਕੱਲ੍ਹ ਦੇ ਜਿਹੜੇ ਨਗਰ ਕੀਰਤਨ ਦੇ ਤਿੰਨ ਸੌ ਪੰਜਾਹਵੇਂ ਜਿਹੜੇ ਸ਼ਹੀਦੀ ਦਿਹਾੜੇ ਦੇ ਸੰਬੰਧ 'ਚ ਜਿਹੜਾ ਨਗਰ ਕੀਰਤਨ ਦੇ ਉਹਦੀਆਂ ਸਾਰੀਆਂ ਤਿਆਰੀਆਂ ਮੁਕੰਮਲ ਹੋ ਰਹੀਆਂ, ਉਸ ਨੂੰ ਚੈੱਕ ਕੀਤਾ ਜਾ ਰਿਹਾ ਤੇ ਇਹ ਤਾਂ ਕਿ ਜਿਹੜਾ ਇਹ ਇੱਕ ਜੋ ਇੰਨਾ ਵਧੀਆ ਦਿਹਾੜਾ ਹੈ, ਜਿਹੜਾ ਆਪਾਂ ਨੂੰ ਜਿੱਥੇ ਆਪਾਂ ਨੂੰ ਗੁਰੂ ਸਾਹਿਬਾਨ ਤੋਂ ਇੱਕ ਦਿਸ਼ਾ ਨਿਰਦੇਸ਼ ਮਿਲਦੇ ਆ, ਆਪਾਂ ਨੂੰ ਰਾਹ ਦਿਖਾਇਆ ਜਾਂਦਾ, ਉਹ ਗੁਰੂ ਸਾਹਿਬਾਨ ਨੂੰ ਯਾਦ ਕਰਦੇ ਆਪਾਂ ਨਗਰ ਕੀਰਤਨ 'ਚ ਹਿੱਸਾ ਲਵਾਂਗੇ ਸਾਰੇ ਤੇ ਇਹ ਉਹਦੀਆਂ ਤਿਆਰੀਆਂ ਸੰਬੰਧੀ ਇਹ ਸਾਰਾ।
ਸਰ, ਸ਼ਹਿਰ ਵਾਸੀਆਂ ਨੂੰ ਕੋਈ ਸੰਦੇਸ਼ ਦੇਣਾ ਚਾਹੋਗੇ ਜੀ?
ਇਹੀ ਹੈ ਜੀ ਵੀ ਆਪਾਂ ਨੂੰ ਆਪਣੇ ਜਿਹੜੇ ਗੁਰੂ ਸਾਹਿਬਾਨ ਹੈ ਉਹਨਾਂ ਦੇ ਜਿਹੜੇ ਦਿੱਤੇ ਹੋਏ ਨਿਰਦੇਸ਼ਾਂ ਤੇ ਆਪਾਂ ਨੂੰ ਚੱਲਣਾ ਚਾਹੀਦਾ ਤੇ ਸਾਰੀ ਜਿਹੜੀ ਸਮੁੱਚੀ ਜਿਹੜੀ ਮਾਨਵ ਜਾਤ ਹੈ ਉਹਨਾਂ ਦੇ ਨਾਲ ਆਪਾਂ ਨੂੰ ਇੱਕ ਤਰੀਕੇ ਦਾ ਵਤੀਰਾ ਕਰਕੇ ਤੇ ਇੱਕ ਬੜੀ ਬਹੁਤ ਹੀ ਵਧੀਆ ਇੱਕ ਮਾਨਵਤਾ ਦਾ ਇੱਕ ਸੰਦੇਸ਼ ਦੇਣਾ।
ਸਰ, ਨਗਰ ਕੀਰਤਨ ਕਿੰਨੇ ਵਜੇ ਫਿਰੋਜ਼ਪੁਰ ਐਂਟਰ ਕਰਨਗੇ ਔਰ ਕਿੱਧਰੋਂ ਕਿੱਧਰ ਵਾਇਆ ਜਾਣਗੇ ਜੀ?
ਇੱਥੋਂ ਸਾਰਾ ਰੂਟ ਹੈਗਾ ਜੀ, ਆਪਾਂ ਲਿਖੇ ਲਿਖ ਕੇ ਵੀ ਦਿੱਤਾ ਹੋਇਆ ਤੇ ਤੁਹਾਡੇ ਰਾਹੀਂ ਵੀ ਦੱਸਾਂਗੇ ਵੀ ਇੱਥੋਂ ਪਹਿਲਾਂ ਗੋਲੇ ਵਾਲੇ ਰੋਡ ਤੋਂ ਸਿੱਧਾ ਫਰੀਦਕੋਟ ਤੋਂ ਆਉਂਦੇ ਹੋਏ ਇੱਥੋਂ ਦੀ ਹੁੰਦੇ ਹੋਏ ਊਧਮ ਸਿੰਘ ਚੌਂਕ ਤੋਂ ਹੋ ਕੇ ਤੇ ਸਿੱਧਾ ਮੇਨ ਹਾਈਵੇ ਤੇ ਉਧਰ ਮੱਲਾਂ ਵਾਲਾ ਰੋਡ ਤੋਂ ਅੱਗੇ ਜਾਂਦਾ ਹੋਇਆ।
ਸਰ, ਛਾਉਣੀ ਜਿਹੜਾ ਸਾਰਾਗੜ੍ਹੀ ਗੁਰਦੁਆਰਾ ਸਾਹਿਬ ਤੋਂ ਫਿਰ ਸਿੱਧੀ ਜਾਣਗੇ ਔਰ ਫਿਰ ਉਧਰ ਅੱਗੇ ਮੱਲਾਂ ਵਾਲਾ ਰੋਡ।
ਸਿੱਧੀ ਜਾਣਗੇ।